ਜਿਸ ਘਰ ਦੀਆਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਇਹ ਖੰਡਰਨੁਮਾ ਘਰ ਕੁਝ ਅਰਸਾ ਪਹਿਲਾਂ ਐਸਾ ਨਹੀਂ ਸੀ। ਇਸ ਘਰ ਦੇ ਵਿੱਚ ਕਮਾਈ ਦੇ ਬਹੁਤ ਸਾਧਨ ਸਨ, ਜਿਸ ਦੇ ਵਿੱਚ ਡਿਪੂ, ਬੱਕਰੀਆਂ ਤੇ ਘੋੜੇ। ਇਹੋ ਜਿਹਾ ਕੰਮ ਸੀ ਕਿ ਇਸ ਘਰ ਦੇ ਜਿਹੜੇ ਮੈਂਬਰ ਸੀਗੇ ਉਹ ਵਿਆਜ ਤੇ ਪੈਸੇ ਤੱਕ ਦਿੰਦੇ ਸੀ। ਪਰ ਕਿਸਮਤ ਐਸੀ ਪਲਟੀ ਕਿ ਇਸ ਘਰ ਦਾ ਜਿਹੜਾ ਮੁਖੀ ਸੀ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕੁਝ ਰਿਸ਼ਤੇਦਾਰ, ਪਰਿਵਾਰ ਵਾਲੇ ਵੀ ਇਹਨਾਂ ਦੇ ਪੈਸੇ ਨੱਪ ਜਾਂਦੇ ਆ ਤੇ ਕੁਝ ਇਲਾਜ ਤੇ ਖਰਚਾ ਹੋ ਜਾਂਦਾ ਹੈ। ਫਿਰ ਅੱਜ ਦੇ ਹਾਲਾਤ ਜਿਹੜੇ ਤੁਸੀਂ ਇਸ ਔਰਤ ਨੂੰ ਦੇਖ ਰਹੇ ਹੋ, ਇਹ ਔਰਤ ਆਪਣੀ ਇਕੱਲੀ ਧੀ ਦੇ ਨਾਲ ਰਹਿੰਦੀ ਹੈ ਤੇ ਅੱਜ ਇਸ ਦੇ ਐਸੇ ਹਾਲਾਤ ਨੇ ਕਿ ਜੇਕਰ ਕਿਸੇ ਦੇ ਘਰੇ ਝਾੜੂ ਪੋਚਾ ਕਰ ਲਏ ਤਾਂ ਇੱਕ ਵਕਤ ਦੀ ਰੋਟੀ ਮਿਲ ਜਾਂਦੀ ਹੈ। ਦੂਸਰੇ ਪਾਸਿਓਂ ਦੁੱਖ ਇਸ ਨੂੰ ਹੋਰ ਵੀ ਹੋ ਗਿਆ ਕਿ ਇਸ ਨੇ ਮਸਾਂ ਪਿੰਡ ਚੋਂ ਮੰਗ ਮੰਗ ਕੇ ਆਪਣੀ ਕੁੜੀ ਦਾ ਵਿਆਹ ਕੀਤਾ ਤੇ ਕੁੜੀ ਦਾ ਵੀ ਤਲਾਕ ਹੋ ਗਿਆ। ਕਿਸਮਤ ਐਸੀ ਪਲਟੀ ਕਿ ਲੋਕਾਂ ਨੂੰ ਵਿਆਜ ਤੇ ਪੈਸੇ ਦੇਣ ਵਾਲੇ ਅੱਜ ਆਪ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਾਤਾ, ਕਿਵੇਂ ਦਾ ਸੀ ਤੁਹਾਡਾ ਪਹਿਲਾਂ ਗੁਜ਼ਾਰਾ, ਪਹਿਲਾਂ ਦੀ ਜ਼ਿੰਦਗੀ ਕਿਵੇਂ ਸੀ?
ਪਹਿਲਾਂ ਦੀ ਜ਼ਿੰਦਗੀ ਬਹੁਤ ਵਧੀਆ ਸੀ।
ਹੂੰ।
ਬੱਕਰੀਆਂ ਵੀ ਸੀ ਸਾਡੇ ਕੋਲ, ਅਸੀਂ ਬੱਕਰੀਆਂ ਚਾਰਦੇ ਹੁੰਦੇ ਸੀ।
ਹੂੰ।
ਤੇ ਘੋੜੇ ਰੇੜੇ ਵੀ ਸੀਗੇ ਸਾਡੇ ਕੋਲੇ।
ਹੂੰ।
ਦਲ ਪੰਥ 'ਚ ਜਾਂਦੇ ਸੀ ਅਸੀਂ।
ਅੱਛਾ।
ਹਾਂ।
ਤੇ ਡੀਪੂ ਵੀ ਸੀ?
ਡੀਪੂ ਵੀ ਸੀਗਾ ਨਾਂ ਤੇ ਉਹਦੇ।
ਹੂੰ।
ਬਹੁਤ ਵਧੀਆ ਟਾਈਮ ਪਾਸ ਹੁੰਦਾ ਸੀ ਪਹਿਲਾਂ ਤਾਂ।
ਮਤਲਬ ਇਨਕਮ ਦੇ ਸਾਧਨ ਤੁਹਾਡੇ ਵੀ ਕਾਫੀ ਸਾਰੇ ਇਨਕਮ ਦੇ ਸਾਧਨ ਸੀ।
ਹਾਂਜੀ ਹਾਂਜੀ।
ਤੇ ਵੀ ਇਹਦੇ ਮਤਲਬ ਵੀ ਬਹੁਤ ਵਧੀਆ ਗੁਜ਼ਾਰਾ ਘਰ ਦਾ ਹੁੰਦਾ ਹੋਣਾ।
ਬਹੁਤ ਵਧੀਆ ਜੀ, ਵਧੀਆ।
ਹੂੰ।
ਦੁੱਧ ਵੀ ਵੇਚਦੇ ਸੀ ਆਪਦਾ ਬੱਕਰੀਆਂ ਦਾ।
ਅੱਛਾ।
ਹਾਂਜੀ।
ਹੂੰ। ਦੁੱਧ ਵੇਚਦੇ ਤੇ ਡੀਪੂ ਤੋਂ ਵੀ ਥੋੜੀ ਬਹੁਤ ਇਨਕਮ ਆਉਂਦੀ, ਫਿਰ ਕੋਈ ਜਦੋਂ ਕੰਮ ਮਿਲਦਾ ਸੀ ਉਹ ਵੀ ਕਰ ਲੈਂਦੇ ਸੀਗੇ।
ਹਾਂ। ਹਾਂ। ਹਾਂਜੀ, ਕੰਮ ਵੀ ਕਰਦੇ ਸੀ, ਨਰੇਗਾ ਦਾ ਵੀ ਕਰਦੇ ਸੀ।
ਹੂੰ।
ਕੋਈ ਨਹੀਂ ਛੱਡਿਆ ਜੀ, ਅਸੀਂ ਦਿਹਾੜੀ ਜਾਂਦੇ ਸੀ ਨਾਲੇ।
ਹੂੰ।
ਸਾਰੇ ਕੰਮ ਕਰਦੇ ਸੀ।
ਮਤਲਬ ਸੌਖੀ ਜ਼ਿੰਦਗੀ ਜੀ ਆ।
ਹਾਂਜੀ ਹਾਂਜੀ, ਸੌਖੀ ਜ਼ਿੰਦਗੀ ਜੀ।
ਹੂੰ। ਹੂੰ। ਤੇ ਹੁਣ ਮਾਤਾ, ਹੁਣ ਕਿਵੇਂ ਦੀ ਹੋ ਗਈ ਜ਼ਿੰਦਗੀ?
ਹੁਣ ਬਸ ਤੁਹਾਨੂੰ ਪਤਾ ਵੀਰੇ, ਹਾਲਾਤ ਗੰਦੇ ਹੋ ਗਏ ਬੰਦੇ ਤੋਂ ਬਿਨਾਂ।
ਹੂੰ।
ਠੀਕ ਹੈ ਨਾ, ਹੁਣ ਤਾਂ ਕੂੜਾ ਵਾੜਾ ਲੋਕਾਂ ਦਾ ਸੁੱਟ ਕੇ ਫੇਰ ਟਾਈਮ ਪਾਸ ਕਰਦੇ।
ਹੂੰ। ਹੂੰ। ਹੁਣ ਤਾਂ ਫਿਰ ਰੋਟੀ ਤੋਂ ਵੀ ਔਖਾ ਹੋਇਆ ਪਿਆ ਕੰਮ।
ਹਾਂਜੀ ਹਾਂਜੀ, ਔਖਾ ਹੀ।
ਹੂੰ।
ਕਿਸੇ ਦੇ ਘਰੇ ਜਾਈਦਾ, ਝਾੜੂ ਪੋਚਾ ਕਰਨਾ, ਕਿਸੇ ਦਾ ਕੂੜਾ ਸਿੱਟੀਦਾ, ਫੇਰ ਟਾਈਮ ਪਾਸ ਕਰੀਦਾ।
ਹੂੰ। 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 ਹੁਣ ਤਾਂ ਘਰ ਦੇ ਹਾਲਾਤ ਵੀ ਐ ਹੋਏ ਪਏ ਆ ਜਿਵੇਂ ਪਤਾ ਨਹੀਂ ਕਿੱਦਾਂ ਬਹੁਤ ਉਦਾਸ ਘਰ ਹੋਵੇ।
ਹਾਂਜੀ ਹਾਂਜੀ, ਐਂ ਹੋਇਆ ਪਿਆ ਜੀ।
ਹੂੰ।
ਬਲੱਡ ਵਧਿਆ ਰਹਿੰਦਾ ਜੀ ਸਾਰਾ ਦਿਨ।
ਹੂੰ।
ਵੀ ਐ ਹੁੰਦਾ ਵੀ ਘਰ ਬਾਰ ਵੀ ਟੁੱਟੇ ਫੁੱਟੇ ਪਏ ਆ, ਕੀ ਕਰਾਂਗੇ।
ਹੂੰ।
ਤੇ ਰਹਿੰਦਾ ਖੁੰਦਾ ਕੁੜੀ ਦਾ ਹੋਇਆ ਪਿਆ ਜੀ ਫਿਕਰ।
ਹੂੰ।
ਇਹ ਵਿਆਹੀ ਗਈ ਸੀ, ਇਹਦੇ ਘਰ ਵਾਲਾ ਨੀ ਚੰਗਾ ਮਿਲਿਆ ਸਾਨੂੰ।
ਹੂੰ।
ਇਹਦੇ ਵੀ ਤਲਾਕ ਹੋ ਗਈ ਜਵਾਕੜੀ ਦੇ।
ਹੂੰ। ਮਤਲਬ ਤੁਹਾਡੇ ਬੱਚਾ ਇੱਕ ਹੀ ਹੈ?
ਹਾਂਜੀ, ਇੱਕੋ ਹੀ ਕੁੜੀ ਹੈ।
ਕੁੜੀ ਸੀ ਹੈਂ।
ਹਾਂਜੀ।
ਤੇ ਉਹਦੇ ਵੀ ਤੁਸੀਂ ਸਮਾਂ ਇਹਦਾ ਵਿਆਹ ਤੁਹਾਡੇ ਘਰ ਵਾਲੇ ਦੇ ਹੁੰਦੇ ਹੋਏ ਹੋਇਆ ਕਿ ਬਾਅਦ ਚ ਹੋਇਆ?
ਨਹੀਂ ਜੀ ਨਹੀਂ, ਹੁਣੇ ਹੀ ਹੋਇਆ ਸੀ, ਉਹ ਤਾਂ ਮੁੱਕੇ ਨੂੰ 6 ਸਾਲ।
ਅੱਛਾ।
ਹਾਂ, ਆਹ ਛੇਵਾਂ ਸਾਲ ਚੜ ਗਿਆ।
ਅੱਛਾ, ਫਿਰ ਮਸਾਂ ਤੁਸੀਂ ਹੈ ਨਾ ਬੋਝ ਲਾਇਆ ਹੋਣਾ, ਫੇਰ ਉਹ ਔਖਾ ਹੋ ਗਿਆ ਕੰਮ।
ਹਾਂਜੀ। ਔਖਾ ਤਾਂ ਹੋ ਗਿਆ ਜੀ, ਪਿੰਡ ਚੋਂ ਮੰਗ ਕੇ ਕੀਤਾ ਟਾਈਮ ਪਾਸ।
ਅੱਛਾ।
30 ਬੰਦੇ ਬਰਾਤ ਦੇ ਆਏ ਸੀ।
ਹੂੰ।
ਟਾਈਮ ਪਾਸ ਮਸਾਂ ਹੀ ਕੀਤਾ।
ਹੂੰ।
ਬਹੁਤ ਔਖਾ ਟਾਈਮ ਕੀਤਾ। ਹੁਣ ਜਵਾਕੜੀ ਫੇਰ ਘਰੇ ਬਹਿ ਗਈ ਹੈ।
ਫਿਰ ਹੂੰ।
ਹੁਣ ਫੇਰ ਫਿਕਰ ਲੱਗਿਆ ਪਿਆ ਵੀ ਕੀ ਕਰੂੰਗੀ ਮੈਂ।
ਹੂੰ। ਸਮਾਂ।
ਇੱਕ ਘਰ ਬਾਰ ਨਹੀਂ ਚੱਜ ਦਾ।
ਹੂੰ।
ਅਗਲਾ ਵੇਖ ਕੇ ਤੈਨੂੰ ਪਤਾ ਘਰ ਬਾਰ ਵੀ ਪਤਾ ਨਹੀਂ ਬੁੜੀ ਨੇ ਕਿੰਨਾ ਕੁ ਕਰਜ਼ਾ ਹੋਣਾ ਸੀ ਜਿਹੜਾ ਘਰ ਨਹੀਂ ਪਿਆ।
ਹੂੰ।
ਵਾਲੀ ਨਹੀਂ, ਕਰਜ਼ਾ ਤਾਂ ਹੈ ਨਹੀਂ, ਉਹ ਸੋਚਦਾ ਤਾਂ ਹੋਣਾ ਹੀ ਅਗਲਾ ਵੀ ਘਰ ਬਾਰ ਹੈ ਨਹੀਂਗਾ ਤੇ ਕਰਜ਼ਾ ਹੀ ਹੋਊਗਾ ਸਿਰ।
ਕਰਜ਼ਾ ਹੈਗਾ? ਹੂੰ। ਹਾਂ, ਪਰ ਇਹ ਨਹੀਂ ਪਤਾ ਵੀ 6 ਸਾਲ ਹੋ ਗਏ ਹਨਾ ਵੀ ਕੋਈ ਕਮਾਈ ਦਾ ਸਾਧਨ ਨਹੀਂ ਰਿਹਾ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਬੱਕਰੀਆਂ ਬੁੱਕਰੀਆਂ ਤੁਹਾਡੇ ਘਰ ਵਾਲੇ ਦੇ ਇਲਾਜ ਤੇ ਲੱਗ ਗਈਆਂ, ਵਿਕ ਗਿਆ?
ਨਹੀਂ ਜੀ, ਕਿਤੇ ਤਾਂ ਅਸੀਂ ਰਿਸ਼ਤੇਦਾਰੀ 'ਚ ਛੱਡੇ ਹੁੰਦੇ ਸੀ, ਉਹ ਵੇਚ ਕੇ ਖਾ ਜਾਂਦੇ ਸੀ।
ਅੱਛਾ।
ਸਾਡੇ ਤਾਂ ਪੱਲੇ ਕੁਛ ਨਹੀਂ ਪਿਆ, ਲੋਕਾਂ ਨੇ ਖਾ ਲਿਆ।
ਅੱਛਾ।
ਕੁਛ ਨਹੀਂ ਪੱਲੇ ਪਿਆ ਸਾਡੇ ਤਾਂ।
ਅੱਛਾ।
ਘੋੜੇ ਸੀ ਸਾਡੇ, ਉਹ ਵੀ ਮਰ ਗਏ।
ਹੂੰ।
ਤੇ ਰੇੜਾ ਸੀਗਾ, ਉਹ ਵੀ ਮੈਂ ਬਲੱਡ ਵਧ ਗਿਆ ਸੀਗਾ, ਆਪ ਹੀ ਵੇਚ ਬੈਠੀ।
ਹੂੰ। ਅੱਛਾ।
ਹਾਂ, ਹੁਣ ਤਾਂ ਸਾਡੇ ਕੋਲੇ ਕੁਛ ਵੀ ਨਹੀਂ ਗਾ।
ਮਤਲਬ ਵੀ ਦਿਮਾਗੀ ਟੈਨਸ਼ਨ 'ਚ ਉਹ ਵੀ ਵੇਚਤਾ।
ਹਾਂ, ਉਹ ਵੀ ਵੇਚ ਬੈਠੀ, ਬਸ ਬਲੱਡ ਵੱਧ ਗਿਆ।
ਹੂੰ।
ਕੋਈ ਮੁੰਡਾ ਆ ਕੇ ਕਹਿੰਦਾ ਵੀ ਸਾਨੂੰ ਦੇ ਦੇ ਰੇੜਾ, ਤੇ ਮੈਂ ਕਹਿੰਦਾ ਲੈ ਜਾਓ।
ਹੂੰ।
ਉਹ ਸਸਤਾ ਹੀ ਦੇਤਾ।
ਅੱਛਾ।
ਹਾਂ, 1200 ਚ।
1200 ਚ ਹੀ ਦੇਤਾ?
ਹਾਂ ਵੀਰੇ, 1200 ਚ।
ਹੂੰ।
ਮੁੜ ਕੇ ਮੇਰੇ ਨਾਨਕ ਗੁਆਂਢ।
ਰੇੜਾ ਉਹ ਜਿਹੜਾ ਘੋੜਿਆਂ ਦੇ ਪਿੱਛੇ ਜੁੜਦਾ ਉਹ?
ਹਾਂ ਹਾਂ, ਘੋੜੇ ਰੇੜੇ।
ਉਹ ਵੱਡਾ ਹੁੰਦਾ, ਉਹ ਤਾਂ ਉਹ 1200 ਚ ਵੇਚਦਾ।
ਬਸ ਜਦੋਂ ਬਲੱਡ ਵੱਧ ਗਿਆ, ਦਿਮਾਗ ਨੀ ਕੰਮ ਹੈ ਨਹੀਂ ਸੀ ਕੋਈ ਘਰੇ ਸੌਦਾ ਪੱਤਾ।
ਹੂੰ।
ਖੰਡ ਚਾਹ ਦੀ ਮਾਰੀ ਨੇ ਵੇਚਤਾ।
ਅੱਛਾ।
ਉਹ ਵੇਚ ਕੇ ਆਟਾ ਲਿਆਂਦਾ, ਖੰਡ ਚਾਹ ਲਿਆਂਦੀ।
ਹੂੰ। ਹੂੰ।
ਫਿਰ ਮੈਂ ਕੁੜੀ ਨੂੰ ਕਿੱਥੋਂ ਖਵਾਉਂਦੀ ਹੈ ਨਾ।
ਹੂੰ।
ਫਿਰ ਫੀਸ ਵੀ ਉਹਦੇ ਚੋਂ ਹੀ ਭਰਦੀ ਸੀ।
ਪੜ੍ਹਦੀ ਸੀ ਕੁੜੀ?
ਹਾਂਜੀ, 10 ਪੜ੍ਹੀ ਆ।
ਹੂੰ। ਤੇ ਇਹ ਮਾਤਾ ਫਿਰ ਕੱਲੀ ਤੁਸੀਂ ਰਹਿੰਦੇ ਹੋ, ਇਕੱਲੇ ਰਹਿੰਦੇ ਹੋ ਇੱਥੇ, ਦੋਵੇਂ ਮਾਵਾਂ ਧੀਆਂ ਰਹਿੰਦੇ ਹੋ?
ਹਾਂਜੀ ਹਾਂਜੀ, ਦੋਨੇ ਮਾਵਾਂ ਧੀਆਂ।
ਤੇ ਐ ਨਹੀਂ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਦੋਵੇਂ ਮਾਵਾਂ ਧੀਆਂ ਸੁਰੱਖਿਅਤ ਕਿਵੇਂ ਰਵਾਂਗੀਆਂ, ਕਿਵੇਂ?
ਮਹਿਸੂਸ ਤਾਂ ਫਿਰ ਹੁੰਦਾ ਹੁਣ, ਇਹ ਸੋਚੀਦਾ ਵੀ ਘਰ ਤਾਂ ਉਹੀ ਜਿੱਥੇ ਪਹਿਲਾਂ ਰਹਿੰਦੇ ਆ।
ਹੂੰ।
ਤਾਂ ਕਰਕੇ ਮਹਿਸੂਸ ਤਾਂ ਹੁੰਦਾ ਬਥੇਰਾ।
ਹੂੰ।
ਤੜਕੇ ਹੱਥ ਨੇ ਬਹੁਤ ਮਨ ਔਖਾ ਹੁੰਦਾ ਵੀ ਕਿੱਥੇ ਤਿੰਨ ਜਣੇ ਘਰ ਸੀਗੇ ਤੇ ਹੁਣ ਦੋਨੇ ਬੈਠੀਆਂ।
ਹੂੰ। ਹੂੰ। ਕਿੱਥੇ ਤੁਸੀਂ ਇਹ ਨਾ ਸਾਰਾ ਬੋਝ ਲਾਤਾ ਸੀਗਾ ਵੀ ਮਾਂ ਤੇ ਤਾਂ ਸਾਰਿਆਂ ਤੋਂ ਵੱਡਾ ਹੁੰਦਾ ਧੀ ਦਾ ਬੋਝ ਹੈ ਨਾ, ਤੇ ਉਹ ਫੇਰ ਉਹ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂ, ਹੁਣ ਬਸ ਇਸੇ ਦਾ ਹੀ ਫਿਕਰ ਰਹਿੰਦਾ, ਬਲੱਡ ਵਧਿਆ ਰਹਿੰਦਾ 24 ਘੰਟੇ ਮੇਰਾ।
ਹੂੰ।
ਵੀ ਕਾ ਸੋਚਦੀ ਤਾਂ ਕੀ ਆ ਤੇ ਬਲੱਡ ਦੇ ਵਿੱਚ ਪਤਾ ਨਹੀਂ ਕੀ ਕੁਛ ਕਹਿ ਜਾਂਦੀ।
ਹੂੰ।
ਹੁਣ ਹਾਂ, ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ ਹੈ। ਹੂੰ।
ਹੁਣ ਐ ਹੋਇਆ ਪਿਆ ਵੀ ਘਰ ਕੱਚਾ ਸੀਗਾ, ਢਾਹ ਤਾ, ਵੀ ਹੁਣ ਕੋਈ ਘਰ ਤੇ ਮਦਦ ਕਰ ਦੇਵੇ, ਘਰ ਪਾ ਦੇਵੇ ਸਾਨੂੰ।
ਹੂੰ। ਹੂੰ।
ਬਸ ਐਂ ਜੇ ਬੋਝ ਰਹਿੰਦਾ ਮਨ 'ਚ।
ਹੂੰ।
ਫੇਰ ਇਹਦਾ ਫਿਕਰ ਹੋ ਜਾਂਦਾ, ਇਹਦੇ ਲਈ ਝੱਕੀ ਦਾ ਤਾਂ ਵੀ ਹੁਣ ਨੂੰ ਜਵਾਕਾਂ ਜੱਲਾਂ ਵਾਲੀ ਆਪਦੀ ਹੁੰਦੀ ਘਰੇ ਹਨਾ, ਵਿਆਹੀ ਸੀ ਜਦੋਂ, ਤੇ ਹੁਣ ਫੇਰ ਘਰੇ ਬਹਿ ਗਈ ਇਹ।
ਹੂੰ। ਹੂੰ।
ਤੇ ਹੁਣ ਮੀਂਹ ਮੂੰਹ ਬਹੁਤ ਆਏ ਸੀ, ਫਿਰ ਬਹੁਤ ਔਖੇ ਹੋਏ ਤੁਸੀਂ ਛੱਤਾਂ ਛੁੱਤਾਂ?
ਹਾਂ ਵੀਰੇ, ਕਾਗਜ਼ ਪਾ ਕੇ ਮਿੱਟੀ ਮੁੱਟੀ ਲਾਈ ਹੈ।
ਹੂੰ।
ਛੱਤਾਂ ਦਾ ਟੁੱਟੀਆਂ ਫੁੱਟੀਆਂ ਪਈਆਂ ਚ ਹੁੰਦੇ ਆ ਕਮਰੇ ਤਾਂ ਮੇਰੇ।
ਤੁਸੀਂ ਬੱਕਰੀਆਂ ਕਾਹਤੋਂ ਰਿਸ਼ਤੇਦਾਰਾਂ ਨੂੰ ਦੇ ਦਿੰਦੇ ਸੀ?
ਉਹ ਅਸੀਂ ਕੰਮ ਤੇ ਲੱਗੇ ਕਰਕੇ ਵੀ ਅਸੀਂ ਕਹਿੰਦੇ ਸੀ ਰਿਸ਼ਤੇਦਾਰ ਚਾਰ ਲੈਣਗੇ, ਤਾਂ ਕਰਕੇ ਛੱਡ ਆਂਦੀਆਂ ਸੀ 4 ਦਿਨ।
ਅੱਛਾ। ਹੂੰ।
ਉਹਨਾਂ ਨੇ ਫਿਰ ਵੇਚ ਕੇ ਹੀ ਖਾ ਲਈਆਂ, ਪੱਲੇ ਹੀ ਨਹੀਂ ਕੁਛ ਪਾਇਆ।
ਅੱਛਾ।
ਹਾਂ, ਕੁਛ ਮਰ ਗਈਆਂ, ਕੁਛ ਵੇਚਤੀਆਂ ਉਹਨਾਂ ਨੇ।
ਹੂੰ।
ਕੁਛ ਨਹੀਂ, ਬਹੁਤ ਬਹੁਤ ਸਰਦਾਰੀ ਕਰਦੇ ਸੀ ਪਹਿਲਾਂ ਅਸੀਂ।
ਹੂੰ।
ਪੈਸੇ ਵੀ ਵਿਆਜ ਤੇ ਦੇ ਦਿੰਦੇ ਸੀ ਲੋਕਾਂ ਨੂੰ।
ਹੂੰ।
ਤਕੜਾ ਕੰਮ ਚੱਲਿਆ ਸੀ ਆਪਣਾ।
ਅੱਛਾ, ਵੀ ਬਹੁਤ ਬਹੁਤ ਵੀ ਲੋਕਾਂ ਦੀ ਵੀ ਉਹ ਮਦਦ ਕਰ ਦਿੰਦੇ ਸੀਗੇ।
ਹਾਂ, ਵੀ ਜੇ ਭੈਣ ਭਰਾ ਨੇ ਕਹਿ ਦੇਣਾ ਵੀ ਸਾਨੂੰ ਥੋੜੇ ਘਣੇ ਪੈਸੇ ਦੇ ਦਿਓ, ਦੇ ਦੇਈਦੇ ਸੀ।
ਹੂੰ। ਹੂੰ। ਹੂੰ।
ਤੇ ਹੁਣ ਤਾਂ ਤੈਨੂੰ ਪਤਾ ਆਪ ਮੰਗਦੇ ਫਿਰਦੇ ਆ ਲੋਕਾਂ
ਫਿਰ ਉਹ ਦਿਨ ਚੇਤੇ ਆਉਂਦੇ ਆ ਵੀ ਕਿਤੋਂ ਕਦੋਂ ਕਦੋਂ ਅਸੀਂ ਵਿਆਜ ਤੇ ਪੈਸੇ ਦਿੰਦੇ ਸੀ ਤੇ ਅੱਜ ਅਸੀਂ ਰੋਟੀ ਨੂੰ ਵੀ ਤਰਸਦੇ ਹਾਂ।
ਤੋਂ ਵਾਧੂ। ਹਾਂ, ਵਾਧੂ ਚੇਤੇ ਆਉਂਦੇ, ਤਾਂ ਹੀ ਤਾਂ ਬਲੱਡ ਵੱਧਦਾ ਕਿ ਅਸੀਂ ਤਾਂ ਸਰਦਾਰੀ ਕਰਦੇ ਸੀ ਤੇ ਆ ਸਾਡੇ ਨਾਲ ਕੀ ਬਣ ਗਿਆ।
ਹੂੰ। ਹੂੰ।
ਇਹੀ ਗੱਲ ਨੂੰ ਸੁਣ ਸੁਣ ਕੇ ਬਲੱਡ ਵੱਧਦਾ ਵੀ ਇੰਨੀ ਸਰਦਾਰੀ ਕਰਦੇ ਸੀ।
ਹੂੰ।
ਕੰਮ ਵੀ ਨਹੀਂ ਸੀ ਆਪ ਪੂਰਾ ਕਰਦੇ, ਉਹ ਵੀ ਕਿਸੇ ਤੋਂ ਕਰਾ ਲੈਂਦੇ ਸੀ।
ਹੂੰ।
ਇੰਨੀ ਸਰਦਾਰੀ ਸੀ ਬਹੁਤ ਜ਼ਿਆਦਾ।
ਤੇ ਜ਼ਿੰਦਗੀ ਇੱਕਦਮ ਪਲਟਾ ਕਿਵੇਂ ਖਾ ਗਈ?
ਪਤਾ ਹੀ ਨਹੀਂ ਵੀਰੇ ਕੀ ਚੱਕਰ ਬਣ ਗਿਆ ਬਸ।
ਹੂੰ।
ਘਰ ਵਾਲੇ ਦੇ ਜਾਣ ਤੋਂ ਬਾਅਦ ਚ ਹੀ ਹੋ ਗਿਆ ਇੰਨਾ ਕੰਮ।
ਹੂੰ। ਉਹਨਾਂ ਨੂੰ ਕੀ ਤਕਲੀਫ ਕੀ ਸੀ, ਕੀ ਬਿਮਾਰੀ ਸੀ?
ਉਹਨਾਂ ਨੂੰ ਤਕਲੀਫ ਦੱਸੇ ਨਹੀਂ ਡਾਕਟਰਾਂ ਨੇ, ਭੇਤ ਹੀ ਨਹੀਂ ਦਿੱਤਾ।
ਅੱਛਾ।
ਵੀ ਪਹਿਲਾਂ ਤਾਂ ਕਹਿੰਦੇ ਸੀ ਵੀ ਇਹਨੂੰ ਕੋਈ ਕਸਰ ਹੋ ਗਈ।
ਹੂੰ।
ਉਹ ਤਾਂ ਨਿਹੰਗ ਸਿੰਘ ਸੀ, ਫਰਲੇ ਵਾਲਾ ਸਿੰਘ।
ਅੱਛਾ।
ਕਸਰ ਤਾਂ ਉਹਨੂੰ ਕਾਹਦੀ ਹੋਣੀ ਸੀਗੀ।
ਹੂੰ।
ਤੇ ਫਿਰ ਅਸੀਂ ਡਾਕਟਰੀ ਇਲਾਜ ਵੀ ਕਰਾਇਆ ਬਹੁਤ ਉਹਦਾ।
ਹੂੰ।
ਚੇਲਿਆਂ ਚੱਪਿਆਂ ਕੋਲੇ ਵੀ ਜਾਂਦੇ ਰਹੇ।
ਹੂੰ।
ਚੇਲੇ ਤਾਂ ਕਹਿੰਦੇ ਸੀ ਵੀ ਇਹਨੇ ਜੰਡ ਵਾਲੇ ਬਾਬੇ ਦਾ ਕੁਛ ਚੱਕ ਕੇ ਖਾ ਲਿਆ ਤਾਂ ਹੋ ਗਿਆ।
ਹੂੰ।
ਉਹਦਾ ਵੀ ਇਲਾਜ ਕਰਾਇਆ ਸੀ, ਉਹ ਵੀ ਨਹੀਂ ਕੁਛ ਪੱਲੇ ਪਿਆ।
ਹੂੰ। ਹੂੰ।
ਫਿਰ ਰਹਿੰਦੀ ਖੁੰਦੀ ਉਹਨੂੰ ਧਰੰਗ ਹੋ ਗਈ।
ਅੱਛਾ।
ਤੇ ਜੀਭ ਖੜ ਗਈ, ਬੋਲਿਆ ਨਹੀਂ ਸੀ ਜਾਂਦਾ, ਕਿਸੇ ਬੰਦੇ ਨੂੰ ਨਹੀਂ ਸੀ ਸਿਆਣਦਾ।
ਹੂੰ। ਹੂੰ।
ਫੇਰ ਉੱਠਿਆ ਹੀ ਨਹੀਂ ਗਿਆ ਉਹਦੇ ਕੋਲ।
ਤੇ ਫਿਰ ਉਹਨਾਂ ਦੇ ਇਲਾਜ ਤੇ ਵੀ ਬਹੁਤ ਖਰਚਾ ਆਇਆ।
ਹਾਂ ਵੀਰੇ, ਬਹੁਤ ਜਿਹੜੇ ਪੈਸੇ ਸੀ ਸਾਡੇ ਕੋਲੇ ਚਾਰ, ਉਹਦੇ ਇਲਾਜ ਤੇ ਹੀ ਲਾਤੇ ਸਾਰੇ।
ਹੂੰ। ਹੂੰ।
2-2.5 ਲੱਖ ਰੁਪਈਆ ਲਾਤਾ।
ਹੂੰ। ਇੰਨਾ ਕੀ ਸਰਮਾਇਆ ਹੁੰਦਾ ਗਰੀਬ ਬੰਦੇ ਕੋਲੇ, ਕਿੱਥੋਂ ਹੁੰਦਾ, ਹੋਰ ਕੀ।
ਹਾਂ, ਤੈਨੂੰ ਪਤਾ ਬੁੜੀਆਂ ਰੱਖ ਲੈਂਦੀਆਂ ਸੀ, ਲੁਕੋ ਲੁਕੋ ਕੇ ਆਪਦੇ ਕੋਲ ਰੱਖ ਲਈਦਾ ਸੀ ਵੀ ਧੀ ਦੀ ਮਾਂ ਕੋਈ ਚੀਜ਼ ਲਵਾਂਗੇ, ਤੇ ਉਸੇ ਕਰਕੇ ਜੋੜ ਲਿਆ ਸੀ 2.5 ਲੱਖ ਰੁਪਈਆ।
ਹੂੰ। ਹੂੰ। ਹੂੰ।
ਉਹ ਸਾਰਾ ਉਹਦੇ ਤੇ ਲੱਗ ਗਿਆ।
ਹੂੰ। ਜੇ ਉਹ ਠੀਕ ਹੁੰਦੇ ਤਾਂ ਸਮਾਂ ਧੀ ਦਾ ਵਿਆਹ ਵੀ ਬਹੁਤ ਸ਼ਾਨਦਾਰ ਤਰੀਕੇ ਨਾਲ ਹਨਾ ਕਰਦੇ।
ਹਾਂ, ਫੇਰ ਤਾਂ ਵਧੀਆ ਕਰ ਦਿੰਦਾ। ਹਾਂ, ਹੁਣ ਇੱਕ ਤਾਂ ਆਹੀ ਮਜਬੂਰੀ ਮਾਰੀ ਜਾਂਦੀ ਹੈ ਵੀ ਕੋਈ ਸਹਾਇਤਾ ਕਰ ਦੇਵੇ, ਚੱਲ ਘਰ ਬਾਰ ਬਣਾ ਦੇਵੇ, ਕੋਈ ਕੁੜੀ ਬਾਰੇ ਸੋਚ ਲਿਆ ਨਾ।
ਹੂੰ। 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 ਸਭ ਤੋਂ ਵੱਡਾ ਤਾਂ ਤੁਹਾਨੂੰ ਇੱਕ ਛੱਤ ਚਾਹੀਦੀ ਹੈ ਤੇ ਕੁੜੀ ਦਾ ਹਨਾ ਕੁਛ ਹੋ ਜੇ।
ਇੱਥੋਂ ਤੱਕ ਸੋਚ।
ਹਾਂ।
ਹਾਂ, ਛੱਤ ਚਾਹੀਦੀ ਹੈ।
ਹੂੰ।
ਚੱਲ ਆਪਦਾ ਤਾਂ ਫਿਰ ਆਪੇ ਕੁੜੀ ਰੋਟੀ ਦੇ ਦੂਗੀ, ਘਰ ਜਵਾਈ ਰੱਖ ਲਾਂਗੇ।
ਹੂੰ।
ਅੱਗੇ ਵੀ ਘਰ ਜਵਾਈ ਰੱਖਿਆ ਸੀ।
ਅੱਛਾ। ਹੂੰ।
ਹਾਂ, ਇੱਥੇ ਹੀ ਰਹਿੰਦੀ ਸੀ ਇਹ।
ਅੱਛਾ।
ਹੁਣ ਵੀ ਇਹੀ ਸੋਚਿਆ ਵੀ ਕੋਈ ਚੰਗਾ ਮੁੰਡਾ ਮਿਲ ਗਿਆ ਤਾਂ ਘਰੇ ਹੀ ਰੱਖਣਾ ਆਪਾਂ।
ਹੂੰ। ਹੂੰ।
ਬਹੁਤ ਔਖਾ ਹੋ ਜਾਂਦਾ ਹਨਾ ਇੱਕ।
ਔਖਾ ਤਾਂ ਹੈਗਾ ਹੀ ਹੈ।
ਹੂੰ।
ਐਡੀਆਂ ਐਡੀਆਂ ਮਜਬੂਰੀਆਂ ਕਦੇ ਵੇਖੀਆਂ ਨਹੀਂ ਸੀ ਜਿਹੜੀਆਂ ਬਣੀਆਂ ਪਈਆਂ।
ਹੂੰ।
ਘਰੋਂ ਆਇਆ ਹੁਣ ਡਰ ਲੱਗਦਾ ਵੀ ਘਰੇ ਨਾ ਰਹੀਏ, ਕਿਤੇ ਭੱਜ ਗਏ।
ਹੂੰ।
ਐ ਵਹਿਮ ਜਿਹਾ ਬਣ ਜਾਂਦਾ ਬਸ ਵੀ ਜੀ ਨਹੀਂ ਲੱਗਦਾ।
ਹੂੰ।
ਹੁਣ ਇਹ ਤਾਂ ਬੱਚੀ ਹੈ ਤਾਂ ਸੌਂ ਜਾਂਦੀ, ਸਾਰੀ ਰਾਤ ਮੈਂ ਜਾਗਦੀ ਰਹਿੰਦੀ ਹਾਂ।
ਹੂੰ।
ਫਿਕਰ ਹੋਇਆ ਰਹਿੰਦਾ ਵੀ ਕਿਤੇ ਕੁੜੀ ਨਾ ਕੋਈ ਗੱਲਬਾਤ ਕਰਦੇ ਗਲਤ ਜਾਂ ਕੋਈ ਆਪ ਨੂੰ ਨਾ ਕੁਛ ਹੋ ਜੇ, ਬਸ ਐ ਸੋਚਾਂ 'ਚ ਹੀ ਪਈ ਰਹਿੰਦੀ ਹਾਂ।
ਹੂੰ। ਸਮਾਂ ਇਹ ਵੀ ਚਿੰਤਾ ਰਹਿੰਦੀ ਹੋਊਗੀ ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੀ ਧੀ ਦਾ ਕੀ ਬਣੂ ਹਨਾ।
ਹਾਂ ਵੀ ਧੀ ਦਾ ਕੀ ਬਣੂ, ਇਹ ਵੀ ਸੋਚਦੀ ਰਹਿੰਦੀ ਹਾਂ।
ਹੂੰ।
ਤਾਂ ਹੀ ਤਾਂ ਬਲੱਡ ਵੱਧਦਾ, ਸਾਰੀ ਰਾਤ ਜਾਗਦੀ ਰਹਿੰਦੀ ਹਾਂ ਬਸ ਮੈਂ।
ਹੂੰ। ਹੂੰ।
ਮੈਂ ਹੀ ਫਿਕਰਾਂ ਦੇ ਵਿੱਚ ਤੁਰੀ ਫਿਰਦੀ ਹਾਂ, ਸੋਚੀ ਜਾਂਦੀ ਵੀ ਕੀ ਬਣੂਗਾ, ਕੀ ਨਾ ਬਣੂਗਾ, ਕੌਣ ਕੋਈ ਮਦਦ ਕਰੂ ਜੇ ਕਰੂ ਨਾ ਕਰੂ, ਐ ਹੋਇਆ ਪਿਆ।
ਹੂੰ। ਬਹੁਤ ਮੁਸ਼ਕਲ ਹੋ ਜਾਂਦੇ ਆ ਹਾਲਾਤ ਜਦੋਂ ਇੰਨੇ ਔਖੇ ਹੋ ਜਾਣ ਬੰਦੇ ਨੂੰ।
ਹਾਂ ਹਾਂ ਵੀਰੇ, ਔਖਾ ਤਾਂ ਹੁਣ ਬਹੁਤ ਜ਼ਿਆਦਾ ਹੀ ਹੈ।
ਹੂੰ।
ਹੁਣ ਆਥਣ ਨੂੰ ਤਾਂ ਐ ਹੋਇਆ ਪਿਆ ਵੀ ਕਿਹਦੇ ਘਰੋਂ ਆਟਾ ਲੈ ਕੇ ਆਵਾਂਗੇ, ਹੈਨਾ, ਜਦੋਂ ਆਪ ਨਹੀਂ ਹੁਣ ਕੁਛ ਕਰਦੇ।
ਹੂੰ।
ਹੁਣ ਨਰੇਗਾ ਤੇ ਜਾਂਦੇ ਸੀ, ਉਹ ਹੁਣ ਦੂਰ ਜਾਂਦੇ ਆ, ਉਹ ਦੂਰ ਜਾਇਆ ਨਹੀਂ ਜਾਂਦਾ, ਫਿਰ ਟਾਈਮ ਬਾਹਲਾ ਲਾਉਂਦੇ ਆ ਨਾ।
ਹੂੰ। ਜਾਇਆ ਨਹੀਂ ਜਾਂਦਾ ਤੁਹਾਡੇ ਤੋਂ ਫਿਰ? ਹੂੰ।
ਮੈਂ ਇੱਧਰ ਜਾ ਵੜਦੇ ਆ ਨਹਿਰਾਂ ਕੱਛੀਆਂ ਤੇ ਬਾਹਲੀ ਦੂਰ, ਤੇ ਦੂਰ ਆਪ ਤੋਂ ਨਹੀਂ ਪਹੁੰਚਿਆ ਜਾਂਦਾ।
ਹੂੰ। ਹੂੰ।
ਹੁਣ ਨੇੜੇ ਨੇੜੇ ਜਾਂਦੀ ਆ ਮੈਂ, ਜਿਵੇਂ ਪਿੰਡ 'ਚ ਨੇੜੇ ਕੰਮ ਆ, ਇੱਥੇ ਪਿੰਡ 'ਚ ਕੰਮ ਕਰ ਲੈਂਦੇ ਆ,
ਹੂੰ। ਹੂੰ।
ਹੋਰ ਨਹੀਂ ਕਿਤੇ ਜਾਇਆ ਜਾਂਦਾ।
ਤੇ ਫਿਰ ਆਂਢ ਗੁਆਂਢ ਤੁਹਾਡੀ ਸਹਾਇਤਾ ਕਰ ਦਿੰਦਾ?
ਨਹੀਂ, ਆਂਢ ਗੁਆਂਢ ਤਾਂ ਨਹੀਂ ਕੋਈ ਸਹਾਇਤਾ ਕਰਦਾ, ਜੱਟ ਜ਼ਿਮੀਂਦਾਰ ਤਾਂ ਕਹਿ ਦਿੰਦੇ ਵੀ ਚੱਲ ਸਾਡੇ ਕੂੜਾ ਵਾਲਾ ਸੁੱਟ ਦੇ ਭਾਈ, ਉਹ ਹੀ ਕਰਦੇ ਆ ਮਾੜੀ ਮੋਟੀ।
ਹੂੰ। ਹੂੰ। ਤਾਂ ਮਤਲਬ ਜੇ ਗਰੀਬ ਹੋਣਗੇ ਤਾਂ ਉਹਨਾਂ ਕੋਲੇ ਵੀ ਆਪਦੇ ਕੋਨੇ ਕੁ ਸਾਧਨ ਹੁੰਦੇ ਆ।
ਹੂੰ, ਨਾਲੇ ਆਇਆ ਵੀਰੇ, ਪੈਸਾ ਤਾਂ ਕੋਈ ਕਿਸੇ ਨੂੰ ਦਿੰਦਾ ਨਹੀਂ।
ਹੂੰ।
ਉਹ ਤਾਂ ਜੇ ਹੁਣ ਤੁਸੀਂ ਤੁਹਾਡੇ ਘਰੇ ਬੌਕਰ ਮਾਰਾਂਗੇ, ਤੂੰ ਫੇਰ ਹੀ 100-200 ਦੇਵੇਂਗਾ, ਫੇਰ ਹੀ ਅਗਲਾ ਸਬਜ਼ੀ ਭਾਜੀ ਦਿੰਦਾ ਵੀ ਸਾਡੇ ਕੰਮ ਕਰਦੇ ਆ।
ਹੂੰ। ਹੂੰ।
ਊਂ ਕੋਈ ਸਹਾਇਤਾ ਨਹੀਂ ਕਰਦਾ ਗਾ ਆਪਣੀ।
ਫਿਰ ਤਾਂ ਬਹੁਤ ਔਖਾ ਹੋ ਜਾਂਦਾ ਕਿਉਂਕਿ ਇਕੱਲਾ ਰੋਟੀ ਨਹੀਂ ਆਪਾਂ ਕਹਿ ਸਕਦੇ, ਹੋਰ ਵੀ ਬਹੁਤ ਜ਼ਰੂਰਤਾਂ ਹੁੰਦੀਆਂ ਬੰਦੇ ਨੂੰ ਹਨਾ, ਸੌਦੇ ਪੱਤੇ ਦੀਆਂ, ਉਹ ਤਾਂ ਹਨਾ।
ਹੂੰ ਹੂੰ ਹਾਂ, ਸਾਰੇ ਕਾਹੇ ਦੀਆਂ ਜ਼ਰੂਰਤਾਂ ਨਹੀਂ ਨਾ ਫਿਰ ਪੂਰੀਆਂ ਨਹੀਂ ਨਾ ਅਗਲਾ ਕਰਦਾ, ਇਹ ਤਾਂ ਆਪ ਨੂੰ ਹੀ ਫਿਕਰ ਆ।
ਹਾਂ। ਹੂੰ। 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 ਇਹਦੇ ਲਈ ਤਾਂ ਫਿਰ ਬਹੁਤ ਮੁਸ਼ਕਲ, ਫਿਰ ਤੁਹਾਡੀ ਦਿਹਾੜੀ ਵੀ ਨਹੀਂ ਲੱਗਦੀ, ਫਿਰ ਤਾਂ ਵੀ ਬਹੁਤ ਔਖਾ ਗੁਜ਼ਾਰਾ ਹੁੰਦਾ ਹੋਣਾ, ਜਿਵੇਂ ਤੁਸੀਂ ਕਿਹਾ ਵੀ ਖੰਡ ਚਾਹ ਪਿੱਛੇ ਮੈਂ ਐਡਾ ਰੇੜਾ 1200 ਚ ਹੀ ਵੇਚਤਾ।
ਹਾਂ, ਔਖਾ। ਹਾਂ, ਹੁਣ ਆਇਆ ਮੇਰੀ ਪੈਨਸ਼ਨ ਲੱਗੀ 1500 ਨਾਲ ਕੀ ਬਣਨਾ, ਉਹਦੇ ਵਿੱਚੋਂ ਹੀ ਸਾਰਾ ਸੌਦਾ ਲਿਆਉਣਾ ਤੇ ਤੂੰ ਲਾ ਲਾ ਹਿਸਾਬ ਵੀ ਉਹ ਚ ਦਵਾਈ ਬੂਟੀ ਢਿੱਲ ਮਿਸ ਹੋ ਜਾਂਦੀ ਹੈ, ਵੀ ਗੁਜ਼ਾਰਾ ਹੁੰਦਾ ਨਹੀਂ ਹੁਣ ਪੂਰਾ।
ਹੂੰ। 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 ਹੂੰ।
ਪਹਿਲਾਂ ਬਥੇਰੀ ਸਰਦਾਰੀ ਕੀਤੀ, ਉਹ ਤਾਂ ਤੇਰੇ ਮੇਰੇ ਵਰਗੇ ਵੀ ਕਹਿੰਦੇ ਸੀ ਬੇਬੇ ਸਾਨੂੰ ਪੈਸੇ ਧਾਰੇ ਦੇ ਦੇ, ਤੇ ਹਜੇ ਤੱਕ ਰਿਸ਼ਤੇਦਾਰਾਂ ਤੋਂ ਵੀ ਲੈਣੇ, ਉਹਨਾਂ ਨੇ ਵੀ ਨਹੀਂ ਦਿੱਤੇ।
ਹੂੰ। ਅੱਛਾ, ਜਿਨ੍ਹਾਂ ਨੂੰ ਦਿੱਤੇ ਉਹਨਾਂ ਨੇ ਮੋੜੇ ਨਹੀਂ।
ਉਹ ਹਾਂ, ਮੇਰੇ ਘਰ ਵਾਲੇ ਦੇ ਮਾਮੇ ਦਾ ਮੁੰਡਾ ਲੈ ਗਿਆ ਸੀ 10,000, ਉਹਨਾਂ ਨੇ ਵੀ ਨਹੀਂ ਦਿੱਤੇ ਸਾਨੂੰ ਪੈਸੇ।
ਹੂੰ। ਅੱਛਾ।
ਹਾਂ, ਹਜੇ ਤੱਕ ਵੀ ਮੰਗਦੇ ਹਾਂ ਅਸੀਂ ਉਹਨਾਂ ਤੋਂ।
ਹੂੰ।
ਕਹਿਣ ਦੇ
ਸਮਾਂ ਹੁਣ ਦੇ ਦੇਣ ਤਾਂ ਤੁਹਾਡਾ ਬਹੁਤ ਸਹਾਰਾ ਲੱਗੇ।
ਅਸੀਂ ਤਾਂ ਆਖਿਆ ਵੀ ਦੇ ਦਿਓ, ਕੋਈ ਦਿੰਦੇ ਹੀ ਨਹੀਂ ਉਹ।
ਹੂੰ।
ਕਹਿੰਦੇ ਹਜੇ ਸਾਡੇ ਕੋਲ ਹੈ ਨਹੀਂ।
ਫੇਰ ਚੁੱਪ ਕਰ ਜਾਈਦਾ।
ਫਿਰ ਰਿਸ਼ਤੇਦਾਰਾਂ ਨੇ ਕੋਈ ਸਾਥ ਨਹੀਂ ਦਿੱਤਾ ਤੁਹਾਡਾ ਜਾਂ ਕੋਈ ਕੁੜੀ ਦੇ ਵਿਆਹ ਵੇਲੇ ਜਾਂ ਕੁਝ ਹੋਣ ਵੈਸੇ?
ਨਹੀਂ ਵੀਰੇ, ਨਹੀਂ ਨਹੀਂ, ਕਿਸੇ ਨੇ ਨਹੀਂ ਸਾਥ ਦਿੱਤਾ, ਕੋਈ ਨਹੀਂ ਸਾਥ ਦਿੰਦਾ। ਰਿਸ਼ਤੇਦਾਰ ਤਾਂ ਆਪ ਭਾਲਦੇ, ਅਗਲੇ ਕਹਿੰਦੇ ਸਾਨੂੰ ਦਿਓ। ਤੈਨੂੰ ਪਤਾ ਹੁਣ ਕਿਹਦੇ ਕੋਲੇ ਕੁਛ।
ਤੇ ਜਦੋਂ ਪੈਸੇ ਹੋਣੇ ਉਦੋਂ ਬਹੁਤ ਹਨਾ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਹਿੰਦੇ।
ਪਹਿਲਾਂ ਤਾਂ ਵਾਧੂ ਉਹੀ ਲੈ ਲੈ ਕੇ ਗਏ, ਉਹਨਾਂ ਤੋਂ ਵੀ ਲੈਣਾ ਲੱਖ ਰੁਪਈਆ।
ਹੂੰ। ਅੱਛਾ।
ਸਕਾ ਭਰਾ ਹੀ ਆ ਮੇਰਾ ਆਪਦਾ।
ਅੱਛਾ।
ਕਿਸੇ ਨੇ ਨਹੀਂ ਮੋੜੇ ਗੇ।
ਹੂੰ।
ਉਹ ਕਹਿੰਦੇ ਸੀ ਤੁਸੀਂ ਤਕੜੇ ਬੰਦੇ ਆ, ਤੇ ਅਸੀਂ ਕਹਿੰਦੇ ਸੀ ਚੱਲ ਕੋਈ ਨੀ, ਰੱਬ ਤਕੜੇ ਹੀ ਰੱਖੇ ਸਾਨੂੰ ਤਾਂ।
ਹੂੰ। ਹੂੰ।
ਘਰ ਸਾਡੇ ਕੋਲੋਂ ਫੇਰ ਵੀ ਨਹੀਂ ਪਾਇਆ ਗਿਆ, ਪੈਸੇ ਵੀ ਸੀਗੇ ਬਥੇਰੇ।
ਹੂੰ।
ਤੇ ਬਸ ਐਂ ਆਪਦੇ ਲਾਲਚ 'ਚ ਹੀ ਤੁਰੇ ਫਿਰਦੇ ਰਹੇ ਬੱਕਰੀਆਂ ਦੇ।
ਮਤਲਬ ਉਦੋਂ ਇਹ ਤੁਸੀਂ ਕੰਮ ਵੱਲ ਹੀ ਸੋਚਿਆ ਵੀ ਹੋਰ ਕਿਸੇ ਚੀਜ਼ਾਂ ਵੱਲ ਸੋਚਿਆ ਨਹੀਂ।
ਹਾਂ, ਵੀ ਘਰ ਨਹੀਂ ਪਾਇਆ ਉਦੋਂ, ਘਰ ਬਾਰੇ ਨਹੀਂ ਸੋਚਿਆ।
ਹੂੰ।
ਪੈਸੇ ਟਕਾ ਵੀ ਬਥੇਰਾ ਸੀ, ਸਭ ਕੁਛ ਮਹਾਰਾਜ ਨੇ ਬਹੁਤ ਦਿੱਤਾ ਸੀ।
ਹੂੰ।
ਇਲਾਜ ਹੀ ਨਹੀਂ ਲੋਟ ਆਇਆ ਭਰਾਵਾ, ਕੀ ਕਰੀਏ, ਮਜਬੂਰੀ ਬਾਹਲੀ ਵੱਡੀ ਬਣੀ।
ਹੂੰ। ਸੋ ਧੰਨਵਾਦ ਮਾਤਾ, ਤੁਸੀਂ ਤੁਹਾਡਾ ਟਾਈਮ ਦਿੱਤਾ। ਤੇ ਇਹ ਉਹ ਮਾਤਾ ਇਕੱਲੀ ਰਹਿੰਦੀ ਆ ਆਪਣੀ ਧੀ ਦੇ ਨਾਲ। ਕੋਈ ਆਂਢ ਗੁਆਂਢ ਚੋਂ ਜਾਂ ਕੋਈ ਰਿਸ਼ਤੇਦਾਰ ਆ ਜੇ ਤਾਂ ਇਹਨਾਂ ਨੂੰ ਕੋਈ ਮਿਲ ਲੈਂਦਾ ਹੈ, ਜਾਂ ਕੋਈ ਕੰਮ ਕਰਿਆ ਹੋਣ ਕਿਤੇ, ਝਾੜੂ ਪੋਚਾ ਕਰਿਆ ਹੋਣ ਤਾਂ ਇਹਨਾਂ ਨੂੰ 100-200 ਰੁਪਈਆ ਜਾਂ ਕੋਈ ਸਬਜ਼ੀ ਜਾਂ ਕੋਈ ਆਟਾ ਮਿਲ ਜਾਂਦਾ ਤੇ ਰੋਟੀ ਖਾ ਲੈਂਦੀਆਂ। ਇਸ ਲਈ ਜੇਕਰ ਤੁਸੀਂ ਇਹ ਵੀਡੀਓ ਵੇਖਦੇ ਹੋ ਤਾਂ ਜ਼ਰੂਰ ਇਹਨਾਂ ਦੀ ਮਦਦ ਕਰੋ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।